ਪਿੰਡ ਜੰਡੀ ਵਿੱਚ ਭਾਜਪਾ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ ਪ੍ਰੋਗਰਾਮ ਦੌਰਾਨ ਦਿਖਿਆ ਭਾਰੀ ਉਤਸਾਹ। ਪਾਰਟੀ ਦੀ ਰਾਸ਼ਟਰੀ ਅਤੇ ਸੂਬਾ ਇਕਾਈ ਵੱਲੋਂ ਸ਼ੁਰੂ ਕੀਤੇ ਗਏ ਕੈਂਪਾਂ ਦੇ ਤੀਜੇ ਦੌਰ ਦੇ ਦੌਰਾਨ ਅੱਜ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਮੰਡਲ ਚੌਂਤਾ ਦੇ ਪਿੰਡ ਜੰਡੀ ਵਿੱਚ ਸੂਬਾ ਸਕੱਤਰ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਰੇਨੂ ਕਸ਼ਯਪ ਅਤੇ ਮੰਡਲ ਪ੍ਰਧਾਨ ਪੁਰਸ਼ੋਤਮ ਠਾਕੁਰ ਦੀ ਨਿਗਰਾਨੀ ਹੇਠ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕੇਂਦਰ ਸਰਕਾਰ ਦੀ ਵੱਖ-ਵੱਖ ਯੋਜਨਾਵਾਂ ਤਹਿਤ ਕਾਰਡ ਨਿਰਮਾਣ, ਰਜਿਸਟ੍ਰੇਸ਼ਨ ਕੀਤੀ ਗਈ। ਲੋਕਾਂ ਨੂੰ ਇਨ੍ਹਾਂ ਦਾ ਲਾਭ ਉਠਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਜ਼ਿਲ੍ਹਾ ਸਹਿ ਸੰਯੋਜਕ ਵਿਨੈ ਚੌਧਰੀ, ਰਾਜੇਸ਼ ਸ਼ਰਮਾ, ਸੰਜੀਵ ਸ਼ਰਮਾ, ਜ਼ਿਲ੍ਹਾ ਲੀਗਲ ਸੈੱਲ ਦੇ ਇੰਚਾਰਜ ਰਾਕੇਸ਼ ਕੁਮਾਰ ਨਡਾਲਾ ਦੇ ਨਾਲ ਸੀਨੀਅਰ ਭਾਜਪਾ ਆਗੂ ਪੂਰਨ ਸਿੰਘ, ਸ਼ਕਤੀ ਕੇਂਦਰ incharge Jatinder Kumar Kalu, booth incharge Rajinder Singh, Kewal Singh, captain Dilawar Singh, Davinder Singh ਅਤੇ ਨਰੇਸ਼ ਠਾਕੁਰ, ਮੰਡਲ ਦੀ ਸਮੁੱਚੀ ਟੀਮ ਮੌਜੂਦ ਰਹੀ।
ਹਲਕਾ ਇੰਚਾਰਜ ਰੇਨੂ ਕਸ਼ਯਪ, ਬੀਜੇਪੀ ਦੀਨਾਨਗਰ। ਅੱਜ ਪਿੰਡ ਜੰਡੀ ਦੇ ਵਿੱਚ ਮੰਡਲ ਚੌਂਤਾ, ਇੱਥੇ ਆ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਦੁਆਰਾ ਜਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਉਹਦਾ ਕੈਂਪ ਲਗਾਇਆ ਔਰ ਜਤਿੰਦਰ ਜੀ ਸਾਡੇ ਇੱਥੋਂ ਦੇ ਦਾਇਤਵ ਤੇ ਨੇ ਤੇ ਮੇਰੇ ਐਕਸ ਪੂਰਵ ਪ੍ਰਧਾਨ ਪੂਰਨ ਸਿੰਘ ਪੁਰੀ ਜੀ। ਅਸੀਂ ਪਹਿਲੇ ਇਸ ਮੰਡਲ ਦੇ ਵਿੱਚ ਲਗਾਇਆ ਸੀਗਾ ਪਿੰਡ ਚੜੋਲੀ ਦੇ ਵਿੱਚ, ਫਿਰ ਲਗਾਇਆ ਸੀ ਬਿਆਨਪੁਰ ਦੇ ਵਿੱਚ, ਅੱਜ ਲਗਾਇਆ ਅਸੀਂ ਜੰਡੀ ਦੇ ਵਿੱਚ। ਹੌਲੀ ਹੌਲੀ ਇਸ ਤਰ੍ਹਾਂ ਅਸੀਂ ਸਾਰੇ ਦੇ ਸਾਰੇ ਪਿੰਡ ਕਵਰ ਕਰਾਂਗੇ ਔਰ ਹਰ ਪਿੰਡ ਦੇ ਵਿੱਚ ਬੜੇ ਅੱਛੇ ਤਰੀਕੇ ਦੇ ਨਾਲ ਕੈਂਪ ਚੱਲ ਰਹੇ ਨੇ। ਅੱਜ ਦੇ ਪਿੰਡ ਦੇ ਵਿੱਚ ਅੱਜ ਘੱਟੋ ਘੱਟ ਸੱਤ ਸੌ ਤੋਂ ਉੱਪਰ ਲੋਕੀ ਵਿਜ਼ਿਟ ਕੀਤੇ ਇਸ ਕੈਂਪ ਦੇ ਵਿੱਚ ਔਰ ਪੰਜ ਸੌ ਤੋਂ ਛੇ ਸੌ ਦੇ ਵਿੱਚ ਵਿੱਚ ਉਹਨਾਂ ਲੋਕਾਂ ਦੀ ਰਜਿਸਟ੍ਰੇਸ਼ਨ ਹੋਈ। ਢਾਈ ਸੌ ਦੇ ਲਾਗੇ ਚਾਗੇ ਆਯੁਸ਼ਮਾਨ ਕਾਰਡ ਤੇ ਆਭਾ ਕਾਰਡ ਲੋਕੀ ਬਣਾ ਕਰਕੇ ਲੈ ਕੇ ਗਏ ਔਰ ਕੁਛ ਇੱਕ ਫਾਰਮ ਭਰੇ। ਔਰ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਮੋਦੀ ਦੀਆਂ ਸਕੀਮਾਂ ਜਿਹੜੀਆਂ ਮੋਦੀ ਦੇਸ਼ ਵਾਸਤੇ, ਦੇਸ਼ ਹਿੱਤ ਵਾਸਤੇ, ਭਾਰਤੀ ਜਨਤਾ ਪਾਰਟੀ ਦੇਸ਼ ਹਿੱਤ ਵਾਸਤੇ ਸੋਚਦੀ ਹੈ, ਇਸ ਕਰਕੇ ਕੋਈ ਵੀ ਵਿਤਕਰਾ ਨਹੀਂ ਕਿ ਕੌਣ ਕਿਸ ਪਾਰਟੀ ਦਾ ਹੈ, ਕੌਣ ਕਿਸ ਦਾ ਨਹੀਂ ਹੈਗਾ, ਉਹਨੂੰ ਭੁਲਾ ਕਰਕੇ ਸਾਡਾ ਦੇਸ਼ ਅੱਗੇ ਵਧੇ, ਸਾਡੇ ਪੰਜਾਬੀਆਂ ਨੂੰ ਕੁਛ ਤੇ ਕੁਛ ਤੇ ਹਾਂ, ਅਸੀਂ ਸਾਰੇ ਵੈਰੀ ਕਲੀਅਰ ਜਾਣਦੇ ਹਾਂ ਕਿ ਜਿੰਨੀਆਂ ਵੀ ਸਕੀਮਾਂ ਮਿਲਦੀਆਂ ਮੋਦੀ ਜੀ ਦੀਆਂ, ਜੇ ਰਾਸ਼ਨ ਕਾਰਡ ਹੈ ਮੋਦੀ ਜੀ ਦਾ, ਆਯੁਸ਼ਮਾਨ ਕਾਰਡ ਹੈ ਮੋਦੀ ਜੀ ਦਾ, ਉਜਵਲਾ ਯੋਜਨਾ ਮੋਦੀ ਜੀ ਦੀ ਹੈ, ਮਨਰੇਗਾ ਦਾ ਪੈਸਾ ਆਉਂਦਾ ਉਹ ਮੋਦੀ ਜੀ ਦਾ। ਇੱਥੋਂ ਦੀਆਂ ਸਰਕਾਰਾਂ ਦੇ ਕੋਲ ਕੁਛ ਨਹੀਂ ਹੈਗਾ ਔਰ ਉਹ ਜਨਤਾ ਵਾਸਤੇ ਕੁਛ ਵੀ ਨਹੀਂ ਕਰ ਰਹੇ। ਜੇ ਅਸੀਂ ਪਿੰਡ-ਪਿੰਡ ਦੇ ਵਿੱਚ ਕੈਂਪ ਵੀ ਲਗਾ ਰਹੇ ਹਾਂ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਅਲੱਗ-ਅਲੱਗ ਸਮੱਸਿਆ ਵੀ ਦੇਖ ਰਹੇ ਹਾਂ। ਬਹੁਤ ਸਾਰੇ ਲੋਕਾਂ ਦੇ ਰਾਸ਼ਨ ਕਾਰਡ ਨਹੀਂ ਹੈਗੇ, ਬਹੁਤ ਸਾਰੇ ਲੋਕਾਂ ਦੇ ਕੋਲ ਉਹਨਾਂ ਦੀ ਬੇਸਿਕ ਸੁਵਿਧਾ ਵੀ ਨਹੀਂ ਹੈਗੀ। ਇਸ ਚੀਜ਼ ਦਾ ਬਹੁਤ ਜ਼ਿਆਦਾ ਸਾਨੂੰ ਦੁੱਖ ਵੀ ਹੈਗਾ, ਪਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਅਸੀਂ ਸਾਰੇ ਕਾਰਜਕਰਤਾ ਅਸੀਂ ਪ੍ਰਯਾਸ ਕਰਦੇ ਰਵਾਂਗੇ ਤੇ ਜਿੰਨਾ ਕੁ ਸਾਡੇ ਕੋਲ ਬਣ ਪੜਦਾ ਅਸੀਂ ਆਪਣੇ ਪੰਜਾਬੀਆਂ ਦੀ ਜ਼ਰੂਰ ਸੁਣਾਂਗੇ ਤੇ ਇੱਕ ਈਸ਼ਵਰੀਯ ਕਾਰਜ ਸਮਝ ਕਰਕੇ ਇਹ ਕੈਂਪ ਦਾ ਅਸੀਂ ਲਗਾਉਂਦੇ ਰਵਾਂਗੇ ਤੇ ਕਰ।
ਸਾਡੇ ਮੰਡਲ ਦੇ ਵਿੱਚ ਹੁਣ ਤੱਕ ਤਿੰਨ ਕੈਂਪ ਲੱਗ ਗਿਆ। ਇੱਕ ਝੜੋਲੀ ਕੈਂਪ ਲੱਗਾ, ਇੱਕ ਬਿਆਨਪੁਰ ਕੈਂਪ ਲੱਗਾ, ਅੱਜ ਜਿਹੜਾ ਕੈਂਪ ਆ ਜੰਡੀ ਕੈਂਪ ਲੱਗਾ। ਇਹਦੇ ਵਿੱਚ ਜਿਹੜੇ ਵੀ ਅਸੀਂ ਫਾਰਮ ਅੱਜ ਤੱਕ ਜਿੰਨੇ ਵੀ ਫਾਰਮ ਭਰਿਆ, ਸਭ ਤੋਂ ਜ਼ਿਆਦਾ ਜੰਡੀ ਪਿੰਡ ਦੇ ਵਿੱਚ ਫਾਰਮ ਭਰੇ ਗਏ ਨਾ। ਜਿਹੜੇ ਸਿਲਾਈ ਮਸ਼ੀਨ ਟੂਲ ਕਿੱਟ ਵਾਲੇ ਫਾਰਮ ਨਾ, ਇਹ ਭਰੇ ਗਏ ਨੇ ਦੋ ਸੌ ਸੰਤਾਲੀ, ਔਰ ਜਿਹੜੇ ਆਯੁਸ਼ਮਾਨ ਕਾਰਡ ਨਾ, ਇਹ ਇੱਕ ਸੌ ਤੀਹ ਫਾਰਮ ਭਰੇ ਗਏ। ਉਹ ਦੋ ਸੌ ਛਿਹੱਤਰ ਜਾਂ ਸਤੱਤਰ ਕਾਰਡ ਜਿਹੜੇ ਨਾ ਉਹ ਬਣੇ ਨੇ, ਬਣ ਕੇ ਤਿਆਰ ਹੋ ਗਏ ਨੇ ਤੇ ਲੋਕਾਂ ਨੂੰ ਬੈਨੀਫਿਟ ਮਿਲਿਆ ਚੀਜ਼ ਦਾ, ਬਹੁਤ ਜ਼ਿਆਦਾ ਬੈਨੀਫਿਟ ਮਿਲਿਆ। ਔਰ ਮੈਂ ਬੋਲਦਾ ਹਾਂ ਵੀ ਜੇਕਰ ਇਹ ਜਿਹੜੇ ਬੰਦੇ ਜਿੰਨਾ ਵੀ ਇਹ ਇਹ ਮੁਹਿੰਮ ਚਲਾਈ ਹੈ ਸਾਡੀ ਭਾਰਤੀ ਜਨਤਾ ਪਾਰਟੀ ਨੇ, ਬਹੁਤ ਇੱਕ ਅੱਛੀ ਮੁਹਿੰਮ ਹੈ ਇਹ। ਜੇਕਰ ਇਹ ਮੁਹਿੰਮ ਸਾਡੀ ਕਾਮਯਾਬ ਹੋ ਜਾਂਦੀ ਹੈ ਤੇ ਸਾਨੂੰ ਦੁਨੀਆ ਦੀ ਕੋਈ ਵੀ ਤਾਕਤ, ਇਹ ਜਿਹੜਾ ਦੀਨਾਨਗਰ ਵਿਧਾਨ ਸਭਾ, ਇਹ ਸਾਨੂੰ ਪਿੱਛੇ ਨਹੀਂ ਕਰ ਸਕਦੀ।
ਜਨਤਾ ਪਾਰਟੀ ਹਮੇਸ਼ਾ ਹੀ ਗਰੀਬ ਦੇ ਹਿੱਤ ਵਿੱਚ, ਪੰਜਾਬ ਦੇ ਹਿੱਤ ਵਿੱਚ ਕੰਮ ਕਰਦੀ ਹੈ। ਜ਼ਿਆਦਾ ਖੁਸ਼ ਹਨ ਕਿ ਕੋਈ ਪਾਰਟੀ ਹੈ ਜਿਹੜੀ ਘਰ ਘਰ ਆ ਕੇ ਲੋਕਾਂ ਨੂੰ ਕਹਿ ਕਹਿ ਰਹੀ ਹੈ ਕਿ ਆਯੁਸ਼ਮਾਨ ਕਾਰਡ ਜਿਹੜੇ ਉਸੇ ਐਟ ਏ ਟਾਈਮ ਤੇ ਬਣਾ ਕੇ ਦੇ ਰਹੀ ਹੈ। ਅੱਜ ਤੱਕ ਸਰਕਾਰਾਂ ਲਾਰੇ ਲੱਪੇ ਲਾਉਂਦੀਆਂ ਰਹੀਆਂ, ਕਿਸੇ ਨੇ ਵੀ ਆਯੁਸ਼ਮਾਨ ਕਾਰਡ ਜਾਂ ਕੋਈ ਵੀ ਹੈ ਹੈਲਥ ਬੀਮਾ ਯੋਜਨਾ ਕੁਝ ਵੀ ਨਹੀਂ ਕ- ਕੀਤਾ। ਇਹ ਪ੍ਰਯਾਸ ਭਾਰਤੀ ਜਨਤਾ ਪਾਰਟੀ ਦਾ ਹੈ। ਇਹ ਮੋਦੀ ਜੀ ਦੀ ਰਹਿਨੁਮਾਈ ਹੇਠ ਕੰਮ ਕੀਤਾ ਜਾ ਰਿਹਾ ਹੈ।